ਪ੍ਰੈਸ ਕਲੱਬ ਸੈਕਟਰ ਸਤਾਈ ਚੰਡੀਗੜ੍ਹ। ਤੇ ਗਿਆਰਾਂ ਵਜੇ ਪਤਾ ਲੱਗਿਆ ਮੇਰੀ ਕੰਪਲੇਂਟ ਹੋ ਗਈ ਡੇਰਾਬੱਸੀ। ਡੇਰਾਬੱਸੀ ਕੰਪਲੇਂਟ ਤੇ ਮੈਨੂੰ ਦੋ ਕੁ ਵਜੇ ਅ, ਅਗਲੇ ਦਿਨ ਮੈਨੂੰ ਫੋਨ ਆ ਗਿਆ ਕਿ ਤੁਹਾਡੀ ਕੰਪਲੇਂਟ ਹੈ ਜੀ।
ਕਿੱਥੇ ਕੰਪਲੇਂਟ ਹੋਈ ਤੇ ਕਿਹਨੇ ਕੀਤੀ ਹੈ?
ਕੰਪਲੇਂਟ ਐਸਡੀਐਮ ਡੇਰਾਬੱਸੀ, ਐਨ ਕੇ ਸ਼ਰਮਾ, ਜਿਹੜੇ ਕੈਂਡੀਡੇਟ ਆ ਆਪਣੇ ਇੱਥੇ ਲੋਕ ਸਭਾ ਦੇ ਕੈਂਡੀਡੇਟ।
ਅੱਛਾ। ਐਨ ਕੇ ਸ਼ਰਮਾ। ਕੀ ਆਰੋਪ ਲੱਗੇ ਤੁਹਾਡੇ?
ਉਹਨੇ ਜੀ ਇੱਕ ਤਾਂ ਪਲਾਟ ਦਾ ਇਲਜ਼ਾਮ ਲਾਇਆ ਮੇਰੇ 'ਤੇ ਵੀ ਛੱਬੀ ਸਾਲ ਪਹਿਲੇ ਮੇਰੇ ਤੋਂ ਇੱਕ ਪਲਾਟ ਦੇ ਪੈਸੇ ਲੈ ਲਏ ਤੇ ਰਜਿਸਟਰੀ ਨਹੀਂ ਕਰਵਾਈ ਮੈਨੂੰ। ਤੇ ਇੱਕ ਇਹਨੇ ਮੇਰੇ 'ਤੇ ਇਲਜ਼ਾਮ ਲਾਇਆ ਵੀ ਬਲੈਕਮੇਲਰ ਹੈ, ਫਰੋਤੀਆਂ ਲੈਂਦਾ ਹੈਗਾ ਹੈ। ਤੇ ਦੋ ਤਿੰਨ ਇਲਜ਼ਾਮ ਹੈਗੇ ਜੀ ਇਹ। ਤੇ ਮੈਂ ਉਹਦਾ ਜਵਾਬ ਦੇ ਦਿੱਤਾ ਇਹਨੂੰ। ਤੇ ਮੈਂ ਪ੍ਰੈਸ ਦੇ ਜ਼ਰੀਏ ਤੋਂ ਮੰਗਣਾ ਚਾਹੁੰਦਾ ਹੈਗਾ ਇਹ ਸਾਰਾ ਰਿਕਾਰਡ ਬਲੈਕਮੇਲਰ ਦਾ ਤੇ ਫਰੋਤੀ ਦਾ, ਜੇ ਕੋਈ ਲਈ ਹੋਵੇ ਕਿਸੇ ਕੋਲੋਂ। ਪਚਵੰਜਾ ਸਾਲ ਏਜ ਹੋ ਗਈ ਮੇਰੀ, ਅੱਠ ਦਸੰਬਰ ਨੂੰ ਮੈਂ ਪਚਵੰਜਾ ਸਾਲ ਦਾ ਹੋ ਜਾਣਾ। ਵੀ ਪਚਵੰਜਾ ਸਾਲ 'ਚ ਮੈਂ ਕਿਸੇ ਤੋਂ ਫਰੋਤੀ ਲਈ ਹੋਵੇ, ਕਿਸੇ ਨੂੰ ਬਲੈਕਮੇਲ ਕੀਤਾ ਹੋਵੇ, ਜਾਂ ਕਿਸੇ ਦੀ ਮੈਂ ਪੈਸੇ ਲੈ ਕੇ ਪ੍ਰਾਪਰਟੀ ਨਾਂ ਨਹੀਂ ਕਰਾਈ। ਇਕੱਲੀ ਐਨ ਕੇ ਸ਼ਰਮਾ ਨਹੀਂ, ਕੋਈ ਹੋਰ ਵੀ, ਕੋਈ ਸਾਡੇ ਬਾਬੇ ਦਾਦੇ ਤੋਂ ਕੋਈ ਲਈ ਹੋਵੇ, ਉਹਨਾਂ ਨੇ ਪੈਸੇ ਲਏ ਹੋਣ, ਪੜਦਾਦਾ ਜੀ ਨੇ, ਜਮਨਾ ਸਿੰਘ ਨੇ, ਪਿਓ ਸੀਗਾ ਮੇਰਾ ਬਾਬਾ ਜੀ ਸੀ ਨਿਰੰਜਣ ਸਿੰਘ, ਅਮਰਜੀਤ ਸਿੰਘ ਸੋਢੀ, ਜੇ ਕਿਸੇ ਨੂੰ ਪੈਸੇ ਦਿੱਤੇ ਹੈ ਮੈਂ ਦੇਣਦਾਰ ਹਾਂ ਉਹਦਾ, ਠੀਕ ਹੈ ਨਾ? ਮੈਂ ਨਹੀਂ ਦਊਂਗਾ, ਮੇਰਾ ਜਵਾਕ ਹੈ ਮੇਰੇ ਤੋਂ ਬਾਅਦ।
ਸੋਢੀ ਸਾਹਿਬ, ਉਹਨਾਂ ਨੇ ਰਿਟਨ 'ਚ ਕੰਪਲੇਂਟ ਕੀਤੀ ਐਨ ਕੇ ਸ਼ਰਮਾ ਨੇ, ਤੁਸੀਂ ਰਿਟਨ 'ਚ ਜਵਾਬ ਦੇ ਆਏ, ਫਿਰ ਪ੍ਰੈਸ ਕਾਨਫਰੰਸ ਦਾ ਕੀ ਮਤਲਬ ਹੈ?
ਹਾਂਜੀ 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 ਹਾਂਜੀ
ਜੇ ਤੁਸੀਂ ਕਿਤੇ ਇਹ ਤਾਂ ਨਹੀਂ ਜਿੱਦਾਂ ਆਪਾਂ ਪਹਿਲਾਂ ਦੱਸਿਆ ਕਿ ਤੁਸੀਂ ਉਹਦੀ ਬਦਨਾਮੀ ਕਰਨਾ ਚਾਹੁੰਦੇ ਹੋ?
ਨਹੀਂ, ਪ੍ਰੈਸ ਨਹੀਂ ਜੀ ਨਹੀਂ, ਬਦਨਾਮੀ ਵਾਲਾ ਕੋਈ ਨਹੀਂ ਜੀ, ਬਦਨਾਮੀ ਦਾ ਕੋਈ ਨਹੀਂ। ਪ੍ਰੈਸ ਦਾ ਤਾਂ ਇਹ ਸੀਗਾ ਵੀ ਮੈਂ ਲੋਕਾਂ 'ਚ ਵੀ ਇਹ ਗੱਲ ਲਿਆਉਣਾ ਚਾਹੁੰਦਾ ਪਬਲਿਕ 'ਚ, ਕਿਉਂਕਿ ਉਹ ਦਫ਼ਤਰਾਂ 'ਚ ਹੀ ਨਾ ਰਹਿ ਜੇ ਕਿਤੇ, ਦਫ਼ਤਰਾਂ 'ਚ ਹੀ ਬਹੁਤ ਜਿਹੜੀ ਹੈਗੀ ਨਾ, ਕਿਉਂਕਿ ਸਾਡੇ ਸਮਾਜ 'ਚ ਅੱਜ ਇਹ ਹੈਗਾ, ਸਭ ਤੋਂ ਵੱਡੀ ਗੱਲ ਹੈਗੀ ਜਿਹੜੀ ਸ਼ਰਾਫਤ ਹੈ ਉਹ ਸਰਾਪ ਬਣ ਗਿਆ। ਜੇ ਕੋਈ ਸਰਾ ਸ਼ਰੀਫ ਲੋਕ ਹੈ ਨਾ, ਉਹਨਾਂ ਲਈ ਉਹ ਸ- ਸਰਾਪ ਸਾਬਤ ਹੋਇਆ, ਕਿਉਂਕਿ ਮੂੰਹ ਨਹੀਂ ਖੋਲ੍ਹਦੇ। ਥਾਣੇ ਦੀ ਇਹ 'ਚ ਕੰਪਲੇਂਟ 'ਚ ਦੇਖੋ, ਮੇਰਾ ਉਹਨਾਂ ਨਾਲ ਕੋਈ ਲੈਣਾ ਦੇਣਾ ਨਹੀਂ, ਅਵਤਾਰ ਸਿੰਘ ਨਗਲਾ ਨਾਲ, ਹਰਜਿੰਦਰ ਸਿੰਘ ਤੱਗੜ ਨਾਲ ਮੇਰਾ ਕੋਈ ਲੈਣ ਦੇਣ ਨਹੀਂ, ਠੀਕ ਹੈ ਜੀ। ਇਹ ਮੈਨੂੰ ਕ- ਮੇਰੀ ਇਹਦੀ ਕੰਪਲੇਂਟ 'ਚ ਦੋਨਾਂ ਦਾ ਨਾਂ ਹੈਗਾ ਵੀ ਨੌਨਿਹਾਲ ਸਿੰਘ ਡਰ ਕੇ ਬਹਿ ਜੂ ਇਸ ਪਰਚੇ ਤੋਂ, ਵੀ ਸੱਚ ਬੋਲਣਾ ਹੈਗਾ, ਜੇ ਸੱਚ ਬੋਲਣਾ ਗੁਨਾਹ ਹੈਗਾ ਤੇ ਉਹਦੇ ਤੋਂ ਪਰਚਾ।
ਤੁਹਾਡਾ ਹੁਣ ਕੀ ਕਹਿਣਾ ਕੀ ਚਾਹੁੰਦੇ ਤੁਸੀਂ ਕੀ?
ਮੇਰਾ ਤਾਂ ਇਹੀ ਹੈ ਜੀ, ਮੈਂ ਜਨਤਾ ਨੂੰ ਦਿਖਾਉਣਾ ਚਾਹੁੰਦਾ, ਲੋਕਾਂ 'ਚ ਲਿਜਾਣਾ ਚਾਹੁੰਦਾ ਵੀ ਆਹ ਇਲਜ਼ਾਮ ਲੱਗੇ ਮੇਰੇ 'ਤੇ, ਤੇ ਜੋ ਜੇ ਇਲਜ਼ਾਮ ਸਾਬਤ ਕਰਦਾ ਹੈਗਾ ਹੈ, ਇਲਜ਼ਾਮ ਸਾਬਤ ਕਰਦੇ, ਮੈਂ ਮਾਫੀ ਨਹੀਂ, ਮੈਂ ਸਜ਼ਾ ਮੰਗਾਂਗਾ। ਜੇ ਮੈਂ ਇਹਦਾ ਰੁਪਈਏ ਦਾ ਨੁਕਸਾਨ ਕੀਤਾ ਤਾਂ ਮੈਂ ਦਸ ਰੁਪਏ ਦੇਵਾਂਗਾ। ਜੇ ਮੇਰਾ ਇਹਨੇ ਇੱਕ ਰੁਪਏ ਦਾ ਨੁਕਸਾਨ ਕੀਤਾ ਹੈਗਾ, ਇਹ ਆਪ ਵੀ ਤਿਆਰ ਹੋ ਜਾਊਗਾ।
ਤੁਸੀਂ ਪਹਿਲੇ ਵੀ ਆਰੋਪ ਲਾਏ ਕਿ ਇਹਨਾਂ ਨੇ ਤੁਹਾਡਾ ਕੋਈ ਪਲਾਟ ਦੱਬਣਾ ਜਾਂ ਕੁਛ ਨਾ।
ਹਾਂਜੀ, ਦੋ ਹਜ਼ਾਰ ਚੌਦਾਂ 'ਚ ਦੋ ਹਜ਼ਾਰ ਚੌਦਾਂ 'ਚ ਉਦੋਂ ਵੀ ਦੱਬਣ ਦੀ ਕੋਸ਼ਿਸ਼ ਕੀਤੀ ਹੈ।
ਅੱਛਾ ਜੀ।
ਮੈਨੂੰ ਐਮ ਸੀ ਦੀ ਆਫਰ ਦਿੱਤੀ ਹੈ ਨਾ ਦੋ ਹਜ਼ਾਰ ਚੌਦਾਂ 'ਚ। ਇਹ ਨਾਰਾਜ਼ ਵੀ ਹੋਇਆ ਫਿਰ ਵੀ ਮੈਂ ਤੈਨੂੰ ਐਮ ਸੀ ਦੇਖਣਾ ਚਾਹੁੰਦਾ ਸੀਗਾ, ਵੀ ਇਹ ਪਤਾ ਨਹੀਂ ਕਿੱਥੇ ਕਿੱਲਾ ਫਸਾਈ ਬੈਠਾ ਹੈਗਾ।
ਉਹਨਾਂ ਨੇ ਕੱਲ ਵੀਡੀਓ ਤੁਹਾਡੀ ਨਾ ਕੁਝ ਫੋਟੋ ਵਾਇਰਲ ਕੀਤੀਆਂ, ਤੁਸੀਂ ਆਮ ਆਦਮੀ ਪਾਰਟੀ ਦਾ ਪੱਲਾ ਪਾਇਆ ਹੋਇਆ ਗਲੇ ਦੇ ਵਿੱਚ, ਉਹਨਾਂ ਦਾ ਸਵਾਗਤ ਕਰਦੇ ਨੇ ਮੰਤਰੀਆਂ ਦਾ, ਉਹਨਾਂ ਦੇ ਮੰਤਰੀਆਂ ਦਾ ਸਵਾਗਤ ਕਰਦੇ ਨਜ਼ਰ ਆਏ।
ਆਮ ਆਦਮੀ ਪਾਰਟੀ
ਉਹਨਾਂ ਆਰੋਪ ਲਾਏ ਕਿ ਤੁਸੀਂ ਆਮ ਆਦਮੀ ਪਾਰਟੀ ਦੇ ਕਹਿੰਦੇ ਰੌਲਾ ਪਾ ਰਹੇ ਹੋ।
ਨਹੀਂ, ਕੋਈ ਨਹੀਂ ਜੀ, ਬਿਲਕੁਲ ਨਹੀਂ। ਆਮ ਆਦਮੀ ਪਾਰਟੀ ਨਾਲ ਕੋਈ ਲੈਣਾ ਦੇਣਾ ਨਹੀਂ ਮੇਰਾ। ਕੋਈ ਪ੍ਰਾਇਮਰੀ ਮੈਂਬਰ ਹੋਵਾਂ ਮੈਂ, ਬੀਜੇਪੀ ਦਾ ਪ੍ਰਾਇਮਰੀ ਮੈਂਬਰ ਹੋਵਾਂ, ਕਾਂਗਰਸ ਦਾ ਪ੍ਰਾਇਮਰੀ ਮੈਂਬਰ ਹੋਵਾਂ, ਕੋਈ ਅਹੁਦਾ ਲਿਆ ਹੋਵੇ, ਕੋਈ ਐਮ ਸੀ ਬਣਿਆ ਹੋਵਾਂ।
ਜੋੜੇ ਮਾਜਰੇ ਨੇ ਤੁਹਾਡੀ ਫੋਟੋ ਵਾਇਰਲ।
ਨਹੀਂ, ਜੋੜਾ ਮਾਜਰਾ ਠੀਕ ਹੈ ਜੀ, ਕੋਈ ਫੰਕਸ਼ਨ ਸੀਗਾ, ਅਗਲੇ ਨੇ ਬੁਲਾ ਲਿਆ ਬੰਦਿਆਂ ਨੇ। ਪਟਿਆਲੇ ਮੇਰੇ ਮਿੱਤਰ ਹੈ, ਉਹਨਾਂ ਨੇ ਬੁਲਾ ਲਿਆ ਤੇ ਕੁਦਰਤੀ ਮੈਂ ਗਿਆ ਹੋਇਆ ਸੀਗਾ, ਜੋੜੇ ਮਾਜਰਾ ਜੀ ਉੱਥੇ ਆਏ ਸੀ।
ਇਹ ਜਿਹੜਾ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ ਜਾਂ ਐਨ ਕੇ ਸ਼ਰਮਾ ਦੇ ਖਿਲਾਫ ਆਰੋਪ ਲਗਾ ਰਹੇ ਹੋ, ਇਹ ਆਮ ਆਦਮੀ ਪਾਰਟੀ ਦੇ ਕਹਿਣ ਤੇ ਤੇ ਲਗਾ ਰਹੇ ਹੋ?
ਹਾਂਜੀ ਹਾਂਜੀ। ਨਹੀਂ ਜੀ ਨਹੀਂ, ਬਿਲਕੁਲ ਨਹੀਂ। ਮੈਂ ਪਚਵੰਜਾ ਸਾਲ ਉਮਰ ਹੋ ਗਈ ਮੇਰੀ, ਮੈਂ ਇੱਦਾਂ ਕਿੱਦਾਂ ਲਾ ਦਾਂ ਕਿਸੇ 'ਤੇ? ਅਤੇ ਮੇਰਾ ਕੀ ਹੈ ਉਹਦੇ 'ਚ, ਮੇਰਾ ਦੱਸੋ ਕੀ ਸਵਾਰਥ ਹੈਗਾ ਜੇ ਮੈਂ?
ਇੱਕ ਤੁਹਾਡੇ ਉੱਤੇ ਆਰੋਪ ਲੱਗਾ ਸੀ ਕਿ ਤੁਸੀਂ ਨਾਲ ਲੱਗਦੇ ਪਲਾਟ ਘੇਰ ਰਹੇ ਸੀਗੇ, ਜਿਸ ਦੇ ਸੰਬੰਧੀ ਤੁਸੀਂ ਕੋਈ ਕਬਜ਼ਾ ਕੁਬਜ਼ਾ ਕਰਨ ਦੀ ਕੋਸ਼ਿਸ਼ ਕਰ ਰਹੇ ਤੇ ਉਸ ਟਾਈਮ ਐਸਐਚਓ ਨੇ ਰੋਕਿਆ ਤਾਂ ਕਰਕੇ ਤੁਸੀਂ।
ਨਹੀਂ ਜੀ ਨਹੀਂ, ਬਿਲਕੁਲ ਨਹੀਂ ਜੀ। ਉਸ 'ਤੇ ਸਟੇਅ ਸੀਗੀ, ਮੇਰੇ ਵੱਲੋਂ ਸਟੇਅ ਪਾਈ ਸੀਗੀ, ਸਟੇਅ ਮੈਨੂੰ ਮਿਲੀ ਹੀ ਸੀਗੀ। ਸਟੇਅ 'ਚ ਇਹਨਾਂ ਨੇ ਕੀਤਾ, ਫਿਰ ਮੈਂ ਕੰਟੈਂਪਟ ਪਾਈ ਇਹਦੇ 'ਤੇ, ਜਵਾਬ ਦਿੰਦਾ। ਇੱਕ ਸਾਲ ਤਾਂ ਇਹਨੇ ਜੀ ਜਵਾਬ ਨਹੀਂ ਦਿੱਤਾ। ਇਹ ਆਪਣੇ ਸੋਰਸਸ ਤੋਂ ਇਹਨੇ ਦੱਬ ਕੇ ਰੱਖਿਆ ਸਾਰਾ। ਫਿਰ ਡੇਰਾਬੱਸੀ ਕੋਰਟ ਨੇ ਨੋਟਿਸ ਕੱਢਿਆ, ਪਬਲਿਕ ਨੋਟਿਸ, ਇਹ ਫਿਰ ਨਹੀਂ ਪੇਸ਼ ਹੋਇਆ। ਸਾਲ ਬਾਅਦ ਦਲਜੀਤ ਸਿੰਘ ਦੀ ਡੈਥ ਹੋ ਗਈ, ਜਿਹੜਾ ਮੇਨ ਬੰਦਾ ਸੀਗਾ ਜਿਹਦਾ ਪਲਾਟ 'ਤੇ ਕਬਜ਼ਾ ਇਹਨਾਂ ਨੇ ਕਬਜ਼ਾ ਕਰਵਾਇਆ। ਇੱਕ ਸਾਲ ਬਾਅਦ ਡੈਥ ਹੋ ਗਈ ਸੀ ਉਹਦੀ। ਫਿਰ ਛੇ ਮਹੀਨੇ ਬਾਅਦ ਉਹ ਤੇਈ ਸਾਲ ਦੇ ਜਵਾਕ ਦੀ ਡੈਥ ਹੋ ਗਈ। ਜਦ ਐਡੀ ਬਾਬੇ ਨੇ ਸਜ਼ਾ ਦੇਤੀ, ਆਪਾਂ ਹੱਥ ਜੋੜਦੇ ਵੀ ਨਹੀਂ ਭਾਈ, ਮੈਂ ਨਾ ਕੋਈ ਕੇਸ ਚਲਾਉਣਾ, ਠੀਕ ਹੈ ਜੀ, ਮੈਂ ਕੋਈ ਕੋਈ ਕਾਰਵਾਈ ਨਹੀਂ ਕਰਨੀ, ਠੀਕ ਹੈ ਨਾ। ਮੈਂ ਉੱਥੇ ਤੌਬਾ ਕਰ ਲਈ ਵੀ ਨਹੀਂ, ਵੀ ਬਹੁਤ ਵੱਡਾ ਨੁਕਸਾਨ ਹੋ ਗਿਆ, ਮੇਰਾ ਪਲਾਟ ਗਿਆ ਗਿਆ, ਜੇ ਬਾਬੇ ਨੇ ਦੇਣਾ ਹੋਇਆ ਦੇ ਦੂੰਗਾ, ਠੀਕ ਹੈ ਜੀ। ਇਹਨੂੰ ਸਜ਼ਾ ਉਹਦੀ ਮਿਲ ਜੂਗੀ ਜੇ ਇਹਨੇ ਕੀਤਾ ਕਰਾਇਆ ਹੈਗਾ। ਇਹ ਗੁਰਦੁਆਰੇ ਚੜ੍ਹ ਕੇ ਜਾਂ ਮੰਦਰ ਗੁਰਦੁਆਰੇ ਜਿਹਨੂੰ ਰੱਬ ਮੰਨਦਾ ਹੈ, ਉੱਥੇ ਕਹਿ ਦੇ ਨਹੀਂ ਕਰਵਾਇਆ। ਕਿਉਂਕਿ ਮੇਰੇ ਨਾਲ ਉਦੋਂ ਵੀ ਗੱਲ ਹੋਈ ਹੈ ਦਸੰਬਰ ਚੌਦਾਂ 'ਚ। ਇਹ ਕਹਿੰਦਾ ਤੂੰ ਆਉਂਦਾ ਹੀ ਨਹੀਂ, ਮੈਂ ਤੂੰ ਆ ਜਾ, ਪਲਾਟ ਤਾਂ ਕਰ ਦਿੰਦਾ ਮੈਂ ਤੇਰਾ। ਉਦੋਂ ਵੀ ਇਹਨੇ ਕਿਹਾ ਮੈਨੂੰ, ਕਹਿੰਦਾ ਪਲਾਟ ਪਲੂਟ ਵਾਲੀ ਕੋਈ ਗੱਲ ਨਹੀਂ, ਤੂੰ ਬਸ ਆ ਜਾ ਬਸ। ਮੈਂ ਕਿਹਾ ਮੈਂ ਇੱਦਾਂ ਨਹੀਂ ਆਉਂਦਾ ਹੈ ਲਾਲਚ ਬਸ ਜਾਂ ਪਲਾਟ ਕਰਕੇ। ਮੈਂ ਸਹੀ ਹੈ, ਮੈਨੂੰ ਪਲਾਟ ਦੇ ਦੀ ਜਾਂ ਮੈਂ ਲੈ ਲਾਂਗਾ, ਜੇ ਗਲਤ ਆ ਮੈਂ ਉੱਥੇ ਜਾਵਾਂਗਾ ਹੀ ਨਹੀਂ। ਇਹ ਤਾਂ ਦੋ ਸੌ ਦਸ ਗਜ਼ ਦੀ ਗੱਲ ਹੈ ਜੀ, ਮੈਂ ਇੱਕ ਗਜ਼ ਦੀ ਗੱਲ ਕਰਦਾ, ਇੱਕ ਗਜ਼। ਨੌ ਨਿਹਾਲ ਸਿੰਘ ਦੇ ਬਜ਼ੁਰਗਾਂ ਨੇ, ਜਮਨਾ ਸਿੰਘ ਨੇ, ਨਿਰੰਜਣ ਸਿੰਘ ਨੇ, ਅਮਰਜੀਤ ਸਿੰਘ ਸੋਢੀ ਮੇਰਾ ਪਿਓ, ਨੌ ਨਿਹਾਲ ਸਿੰਘ ਮੈਂ, ਆਹ ਬੇਟਾ ਖੜਾ ਮੇਰਾ ਅਰਸ਼ਦੀਪ। ਜੇ ਕਿਸੇ ਨੇ ਇੱਕ ਇੰਚ ਜਗ੍ਹਾ ਦੱਬੀ ਹੋਵੇ, ਦੋ ਸੌ ਦਸ ਗਜ਼ ਦੀ ਤਾਂ ਵੱਡੀ ਗੱਲ ਹੈ। ਨਹੀਂ, ਮੈਂ ਇਹਦੇ ਏਕੜਾਂ 'ਚ ਦੱਸਾਂਗਾ, ਏਕੜਾਂ 'ਚ ਕੀ ਕੀ ਕੀਤਾ ਹੋਇਆ ਇਹਨੇ, ਕਿੱਦਾਂ ਇਹ ਸਰਕਾਰੀ ਰਸਤੇ, ਜਿਹੜੇ ਸਰਕਾਰੀ ਰਸਤੇ ਸੀ ਲੋਹਗੜ੍ਹ ਦੇ ਪਿੰਡ ਦੇ, ਕਿੱਦਾਂ ਇਹਨਾਂ ਨੇ ਗੋਲ-ਮੋਲ ਕੀਤੇ ਆ, ਬਿਸਨਪੁਰੇ ਦੇ ਕੀਤੇ ਆ।
ਹੋਰ ਪਿੰਡ ਦਾ ਵੀ ਦੱਸ ਦਾਂਗਾ ਮੈਂ।
ਦੱਸੋ ਫਿਰ ਕਦੋਂ ਦੱਸੋ।
ਜਿਹੜੇ ਟਾਵਰ ਬਣੇ ਹੈ, ਦੱਸਾਂਗਾ ਜੀ ਮੈਂ। ਅੱਜ ਇਸੇ ਤੇ ਰੱਖਣਾ ਚਾਹੁੰਦਾ, ਇਸ ਤੋਂ ਬਾਹਰ ਨਹੀਂ ਜਾਣਾ ਚਾਹੁੰਦਾ, ਠੀਕ ਹੈ ਨਾ? ਆਉਣ ਵਾਲੇ ਟਾਈਮ 'ਚ ਮੈਂ ਸਾਰੇ ਉਜਾਗਰ ਕਰਾਂਗਾ।
ਜਿਹੜੇ ਤੁਸੀਂ ਚੰਡੀਗੜ੍ਹ ਪ੍ਰੈਸ ਕਾਨਫਰੰਸ ਕੀਤੀ ਸੀਗੀ ਪ੍ਰੈਸ ਕਲੱਬ 'ਚ, ਉਹਦੇ 'ਚ ਮੇਨ ਜਿਹੜਾ ਪਰਚੇਜਰ ਸੀ ਉਹ ਕੋਈ ਸਾਬਕਾ ਆਈ ਜੀ ਦੱਸਿਆ ਜਾ ਰਿਹਾ ਸੀਗਾ, ਉਹਨੇ ਖਰੀਦ ਲਿਆ, ਉਹਨੇ ਅੱਗੇ ਵੇਚ ਲਿਆ, ਪਰ ਤੁਸੀਂ ਸਾਰਾ ਜ਼ੋਰ ਐਨ ਕੇ ਸ਼ਰਮੇ ਦੇ ਉੱਪਰ ਲਾਇਆ।
ਹਾਂਜੀ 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 ਨਹੀਂ, ਮੈਂ ਉਹਦੇ ਤੇ ਵੀ ਲਾਇਆ ਜੀ, ਕਿਉਂਕਿ ਮੇਨ ਜਿਹੜਾ ਹੈਗਾ, ਦੇਖੋ, ਆਈ ਜੀ ਰਿਟਾਇਰ ਹੋ ਕੇ ਆਇਆ, ਇੱਕ ਪੁਲਿਸ ਅਫਸਰ ਰਿਟਾਇਰ ਹੋ ਕੇ ਆਉਂਦਾ, ਮੇਰੇ ਪਿੰਡ ਆਉਂਦਾ ਹੈਗਾ, ਠੀਕ ਹੈ ਨਾ? ਲੰਬੜਦਾਰ ਜੀ ਬੈਠੇ ਹੈ, ਲੰਬੜਦਾਰ ਜਾਂ ਪਿੰਡ ਦਾ ਸਰਪੰਚ ਹੈ, ਨਾਲ ਵਾਲੇ ਪਿੰਡ ਦਾ ਸਰਪੰਚ ਹੁੰਦਾ ਹੈਗਾ। ਸਾਡੀ ਡੇਢ ਦੋ ਕਿਲੋਮੀਟਰ ਦੀ ਜਿਹੜੀ ਬਾਉਂਡਰੀ ਹੈ, ਲੋਹਗੜ੍ਹ ਤੇ ਬਿਸ਼ਨਪੁਰੇ ਦੀ ਲੱਗਦੀ ਹੈ। ਸਭ ਤੋਂ ਵੱਡੀ ਸਾਂਝ ਜਿਹੜੀ ਸਾਡੀ ਲੋਹਗੜ੍ਹ ਨਾਲ ਹੈ, ਜ਼ਮੀਨੀ ਸਾਂਝ ਹੈ ਜਿਹੜੀ। ਇਸ ਕਰਕੇ ਇਹਨੂੰ ਪਤਾ ਨਾ ਹੋਵੇ, ਫਿਰ ਇੱਥੇ ਰਹਿੰਦਾ ਹੈਗਾ। ਇਹ ਇਹ ਬਾਹਰ ਨਹੀਂ ਰਹਿੰਦਾ ਸੀਗਾ, ਇਹ ਲੋਹਗੜ੍ਹ 'ਚ ਹੀ ਜੰਮਿਆ ਪਲਿਆ, ਲੋਹਗੜ੍ਹ 'ਚ ਅਸੀਂ ਪੜ੍ਹੇ ਹੈ, ਠੀਕ ਹੈ। ਦਸ ਕਿੱਲੇ ਜ਼ਮੀਨ ਸੀਗੀ ਇਹਨਾਂ ਦੀ, ਇਹਦੀ ਜ਼ਮੀਨ ਤਾਂ ਅੱਧਾ ਕਿਲੋਮੀਟਰ ਸੀ, ਜਿੱਥੇ ਉਹ ਜ਼ਮੀਨ ਸੀਗੀ ਉਸ ਤੋਂ ਅੱਧਾ ਕਿਲੋਮੀਟਰ ਜ਼ਮੀਨ ਹੈ ਦੋ ਵਿੱਘੇ। ਮੋਹੀ ਅਣਜਾਣ ਹੋ ਸਕਦਾ, ਇਹਨੂੰ ਤਾਂ ਪਤਾ ਸੀ ਸਾਰਾ। ਲੰਬੜਦਾਰ ਸਰਪੰਚ ਨੂੰ ਸਾਰਾ ਪਤਾ ਹੁੰਦਾ ਵਾ। ਸਰਪੰਚ ਤੋਂ, ਲੰਬੜਦਾਰ ਤੋਂ ਤਸਦੀਕ ਕਿਉਂ ਕਰਾਉਂਦੇ ਆ ਬੰਦੇ ਨੂੰ? ਇਸੇ ਲਈ ਤਸਦੀਕ ਕਰਾਉਂਦੇ ਵੀ ਆਹੀ ਹੈ ਭਾਈ ਨੌਨਿਹਾਲ ਸਿੰਘ, ਇਹੀ ਮਾਲਕ ਹੈ ਜ਼ਮੀਨ ਦਾ।
ਮੈਂ ਵੀ।
ਮੇਰਾ ਤਾਂ ਜੀ, ਮੈਂ ਜਨਤਾ ਨੂੰ ਜਿੱਦਾਂ ਸਾਢੇ ਅਠਾਰਾਂ ਲੱਖ ਆਪਣੀ ਉਹ ਹੈਗੀ ਇੱਥੇ ਵੋਟਰ ਹੈਗੇ ਪਟਿਆਲੇ ਦੇ, ਮੇਰੀ ਕੋਸ਼ਿਸ਼ ਤਾਂ ਹੋਊਗੀ ਸਾਰਿਆਂ ਨੂੰ ਮੈਂ ਹਰੇਕ ਬੰਦੇ ਨੂੰ ਜਾਣੂ ਕਰਾਵਾਂ। ਜੇ ਹੋਰ ਦਾ ਵੀ ਕਿਸੇ ਦਾ ਪਤਾ ਲੱਗਦਾ, ਉਹ ਵੀ ਮੈਂ ਕਰਾਂਗਾ, ਜੇ ਕੋਈ ਇੱਦਾਂ ਦੀ ਗੱਲ ਹੈ, ਠੀਕ ਹੈ। ਨਹੀਂ, ਹੋਰ ਵੀ ਮੈਂ ਕਾਫੀ ਇਸ ਤੋਂ ਪਹਿਲਾਂ ਵੀ ਹੋਰ ਜ਼ਮੀਨਾਂ ਦੇ ਜਿਹੜੇ ਇੱਥੇ ਹੋਏ ਆ, ਗਾਜ਼ੀਪੁਰ 'ਚ ਹੋਇਆ, ਠੀਕ ਹੈ ਜੀ, ਬਿਸ਼ਨਗੜ੍ਹ 'ਚ।
ਇੱਕ ਤੁਹਾਡੇ ਵੱਲੋਂ ਪ੍ਰੈਸ ਕੋਨ ਗੱਲ ਹੋ ਕੇ ਕਰਨੀ, ਪ੍ਰੈਸ ਕਾਨਫਰੰਸ ਇੱਕ ਹੋਣੀ ਸੀ ਦੋ ਵਜੇ, ਗਿਆਰਾਂ ਵਜੇ ਐਫ ਆਈ ਆਰ ਹੋ ਗਈ, ਕੰਪਲੇਂਟ ਹੋਈ ਜਿਹੜੀ।
ਨਹੀਂ ਹੋਈ ਜੀ, ਨਹੀਂ ਜੀ ਨਹੀਂ। ਜਿਹੜੀ ਐਫ ਆਈ ਆਰ ਦੋ ਬੰਦਿਆਂ ਦੇ ਨਾਂ ਤੇ, ਉਹ ਮੇਰੇ ਉਹਦੇ 'ਚ ਕੋਈ ਲੈਣਾ ਦੇਣਾ ਨਹੀਂ, ਨਾ ਮੇਰਾ ਕੋਈ ਤਅੱਲਕ ਹੈ ਉਹਨਾਂ ਨਾਲ, ਅਵਤਾਰ ਸਿੰਘ ਨਗਲਾ ਤੇ ਰਜਿੰਦਰ ਸਿੰਘ ਤੱਗੜ, ਠੀਕ ਹੈ ਨਾ ਜੀ। ਇਹਦੀਆਂ ਕੋਸ਼ਿਸ਼ਾਂ ਸੀਗੀਆਂ, ਉਹ 'ਚ ਮੇਰਾ ਕੋਈ ਨਹੀਂ ਹੈ, ਠੀਕ ਹੈ ਜੀ। ਉਹ ਇਹਦੀ ਕੋਸ਼ਿਸ਼ ਹੈ ਵੀ ਨਾ ਹੋਵੇ।
सोनी साहब, जो शिकायत की गई है थाने में जो आपके खिलाफ ब्लैकमेलिंग और चीज़ों की, कोई डॉक्यूमेंट भी दिया है, सिर्फ शिकायत है?
ਨਹੀਂ, ਮੈਂ ਤਾਂ ਇਹਦੀ ਨਹੀਂ, ਸ਼ਿਕਾਇਤ ਹੈ ਜੀ। ਮੈਂ ਉਹਦੇ ਮੰਗੇ ਆ, ਪੇਪਰ ਮੰਗੇ ਆ। ਮੈਂ ਤਹਿਸੀਲਦਾਰ ਸਾਹਿਬ ਨੂੰ ਦੱਸਿਆ ਹੈਗਾ ਵੀ ਇਹਦੇ ਮੈਨੂੰ ਪੇਪਰ ਪ੍ਰੋਵਾਈਡ ਕਰੇ ਜਾਣ, ਜਿਹੜੇ ਫਿਰੌਤੀ ਦਾ ਜੋ ਕੋਈ ਹੈਗਾ ਜਾਂ ਹਾਂ ਜਿਹੜੇ ਬਲੈਕਮੇਲਰ ਦਾ ਹੈਗਾ, ਜਾਂ ਮੈਂ ਇਹਦੇ ਡਾਕੂਮੈਂਟ ਰਜਿਸਟਰੀ ਨਹੀਂ ਕਰਾਈ, ਵੀ ਉਹ ਪੇਪਰ ਪ੍ਰੋਵਾਈਡ ਕਰਨ, ਠੀਕ ਹੈ ਜੀ।
ਜਿਹੜਾ ਬਲੇਮ ਲਗਾਇਆ।
ਉਹ ਮੈਂ ਲਿਖਤੀ ਉਹਨਾਂ ਨੂੰ ਕਹਿ ਕੇ ਕੱਲ੍ਹ ਉਹ ਲੈ ਲਾਂਗਾ।
ਜਿਸ ਤਰ੍ਹਾਂ ਇਹ ਦੇਖੋ।
ਮਾਂ ਜੀ, ਕੋਈ ਗੱਲ ਨਹੀਂ, ਆ ਜਾਂਦੇ ਹਾਂ। ਕਹਿੰਦੇ ਦੋ ਵਜੇ ਪਹੁੰਚੋ ਤੁਸੀਂ, ਚੌਵੀ ਘੰਟੇ 'ਚ ਅਸੀਂ ਜਵਾਬ ਦੇਣਾ ਹੈਗਾ ਇਹਦਾ। ਤੇ ਦੇ ਤਾ ਆਪਾਂ ਚੌਵੀ ਘੰਟੇ ਜਵਾਬ ਦਿੱਤਾ, ਠੀਕ ਹੈ ਜੀ। ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਜਵਾਬ ਦਿੱਤਾ, ਇਲੈਕਸ਼ਨ ਕਮਿਸ਼ਨ ਪੰਜਾਬ ਨੂੰ ਜਵਾਬ ਦਿੱਤਾ, ਡੀ ਸੀ ਮੋਹਾਲੀ ਜਵਾਬ ਦਿੱਤਾ, ਐਸ ਡੀ ਐਮ ਡੇਰਾਬੱਸੀ ਰਜਿਸਟਰਡ ਜਵਾਬ ਦਿੱਤਾ, ਰਜਿਸਟਰਡ ਪੋਸਟ।